ਸੋ ਸਭ ਤੋਂ ਪਹਿਲਾਂ ਜਿਉਂਦੀ ਬਚ ਕੇ ਆਈ ਇਸ ਕੁੜੀ ਨੇ ਆਰੋਪ ਲਗਾਇਆ ਕਿ ਧੱਕਾ ਦੇਣ ਦੇ ਵਿੱਚ ਉਸ ਦੇ ਪਿਤਾ ਦਾ ਨਹੀਂ ਬਲਕਿ ਮਾਂ ਦਾ ਹੱਥ ਵੱਧ ਹੈਗਾ ਹੈ। ਕੁੜੀ ਦੇ ਮੁਤਾਬਿਕ ਪਿਤਾ ਦਾ ਡਾਕਟਰ ਦੇ ਕੋਲੋਂ ਇਲਾਜ ਚੱਲ ਰਿਹਾ ਸੀ। ਘਟਨਾ ਦੇ ਦੌਰਾਨ ਪਿਤਾ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਦਵਾਈ ਵੀ ਖਾਧੀ ਹੋਈ ਸੀ, ਜਿਸ ਦੇ ਕਾਰਨ ਉਹ ਨਸ਼ੇ ਦੇ ਵਿੱਚ ਸੀਗੇ। ਮਾਂ ਨੇ ਪਿਤਾ ਨੂੰ ਮੇਰੇ ਖਿਲਾਫ ਉਕਸਾਇਆ, ਕੁੜੀ ਨੇ ਕਿਹਾ, ਜਿਸ ਤੋਂ ਕਿ ਬਾਅਦ ਪਿਤਾ ਨੇ ਗੁੱਸੇ ਦੇ ਵਿੱਚ ਆ ਕੇ ਮੈਨੂੰ ਧੱਕਾ ਦੇ ਦਿੱਤਾ, ਪਰ ਜਦੋਂ ਮੈਂ ਹੋਸ਼ 'ਚ ਆਉਣ ਤੋਂ ਬਾਅਦ ਵੀਡੀਓ ਦੇਖਿਆ ਤਾਂ ਪਤਾ ਚੱਲਿਆ ਕਿ ਉੱਥੇ ਮਾਂ ਮੇਰੇ ਲਈ ਰੋ ਰਹੀ ਹੈ, ਪਰ ਇਹ ਸੱਚਾਈ ਨਹੀਂ ਹੈ। ਦੱਸ ਦਈਏ ਕਿ ਪੀੜਿਤ ਕੁੜੀ ਨੇ ਮੀਡੀਆ ਤੋਂ ਕਿਹਾ ਕਿ ਮੇਰੀ ਤਿੰਨ ਭੈਣਾਂ ਹੈਗੀਆਂ ਨੇ, ਉਹ ਕਿਵੇਂ ਪੜੂਗੀਆਂ ਤੇ ਕਿਵੇਂ ਪੜੂਗੀਆਂ, ਇਹਨਾਂ ਦਾ ਫਿਊਚਰ ਦੇਖ ਕੇ ਮੈਂ ਸਾਹਮਣੇ ਆਈ ਹਾਂ। ਪਿਤਾ ਨੂੰ ਵੀ ਜੇਲ੍ਹ ਹੋਣ ਦਾ ਦੁੱਖ ਮੈਨੂੰ ਹੈਗਾ ਹੈ, ਕਿਉਂਕਿ ਉਹੀ ਘਰ ਦੇ ਵਿੱਚ ਕਮਾਉਣ ਵਾਲੇ ਹੈਗੇ ਨੇ। ਮਾਂ ਤਿੰਨ ਭੈਣਾਂ ਨੂੰ ਕਿਵੇਂ ਪਾਲੂਗੀ? ਇਹ ਸਭ ਸੋਚਣ ਤੋਂ ਬਾਅਦ ਹੀ ਮੈਂ ਸਭ ਦੇ ਮੋਹਰੇ ਆਉਣ ਦਾ ਫੈਸਲਾ ਲਿੱਤਾ। ਮੇਰੇ ਪਿਤਾ ਜੇਲ੍ਹ ਤੋਂ ਬਾਹਰ ਆ ਜਾਣ, ਇਸ ਦੇ ਲਈ ਮੈਂ ਕੋਰਟ 'ਚ ਜਾਵਾਂਗੀ। ਵੈਲ, ਇਸ ਸਭ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਆਰੋਪੀ ਪਿਤਾ ਨੂੰ ਜ਼ਮਾਨਤ ਦੇ ਉੱਤੇ ਰਿਹਾ ਕਰਨ ਦੇ ਲਈ ਕੋਰਟ ਵਿਚਾਰ ਕਰ ਸਕਦੀ ਹੈ। ਬੇਟੀ ਦੇ ਵਾਪਸ ਆਉਣ ਤੋਂ ਬਾਅਦ ਉਸ ਦੀ ਮਾਂ ਵੀ ਮੋਹਰੇ ਆਈ ਹੈ। ਮਾਂ ਨੇ ਆਪਣੀ ਬੇਟੀ ਤੋਂ ਮਾਫੀ ਮੰਗੀ ਹੈ। ਉਸ ਨੇ ਕਿਹਾ ਹੈ ਕਿ ਬੇਟੀ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ, ਆਪਣੇ ਪਿਤਾ ਦੀ ਗਲਤੀ ਨੂੰ ਵੀ ਮਾਫ ਕਰ ਦੇ, ਪਿਤਾ ਨੂੰ ਜੇਲ੍ਹ ਤੋਂ ਰਿਹਾ ਕਰਵਾ ਦੇ।